chheharta ਦੇ ਨਿਮਲਾ ਐਵਨਿਊ ਵਾਰਡ ਨੰਬਰ 79 ਗਲੀ ਨੰਬਰ 2 ਵਾਸੀਆਂ ਦੇ ਵੱਲੋਂ 6 ਜੂਨ 2025 ਜ਼ੋਨ ਨੰਬਰ 8 ਅਧਿਕਾਰੀਆਂ ਅਤੇ ਇਲਾਕਾ ਦੇ ਜੇਈ ਸੁਨੀਲ ਬੇਦੀ ਦੇ ਵੱਲੋਂ ਭਰੇ ਹੋਏ ਗਟਰ ਅਤੇ ਚੈਂਬਰਾਂ ਬਾਰੇ ਕਈ ਵਾਰ ਕੰਪਲੇਂਟ ਕੀਤੀ ਗਈ ਹੈ, ਲੇਕਿਨ ਹਰ ਵਾਰ ਉਹਨਾਂ ਦੀ ਲਾਪਰਵਾਹੀ ਦੇਖੀ ਗਈ, ਜਦਕਿ ਉਹਨਾਂ ਵੱਲੋਂ ਕਾਲ ਵੀ ਕੀਤੀ ਗਈ ਤੇ ਜੇਈ ਸਾਹਿਬ ਇਹੀ ਕਹਿੰਦੇ ਰਹੇ ਕਿ ਮੇਨ ਭਰੀ ਹੋਈ ਹੈ, ਗੱਡੀਆਂ ਲਗਾ ਕੇ ਸਫਾਈ ਕਰਵਾ ਰਹੇ ਹਾਂ। ਪਰ ਇਸ ਦੇ ਬਾਵਜੂਦ ਇਲਾਕੇ ਦਾ ਕੋਈ ਵੀ ਸੁਧਾਰ ਨਹੀਂ ਹੋ ਰਿਹਾ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਇਹ ਮੇਨ ਜਿਹੜੇ sivreg ਅਗਰ ਨਾ ਠੀਕ ਕੀਤੇ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਨਿਭਿਆ ਜਾਵੇਗਾ।
ਇਹ ਚੈਂਬਰ ਬਾਕੀ ਸਾਰੇ ਖਾਲੀ ਆ, ਇਹੋ ਭਰੇ ਆ ਕਿ problem ਹੈ? ਕੀ ਪਤਾ ਇੱਥੇ ਦੀ problem ਹੈਗੀ।
ਤੁਸੀਂ ਆਪਣੀ ਨਹੀਂ ਇੱਥੋਂ ਸਰ, ਨਹੀਂ ਇੱਥੋਂ। ਤੁਸੀਂ ਕਦੀ ਨੋਟ ਕੀਤਾ ਕਿ ਰਾਤੀ ਪਾਣੀ ਆਪਣੇ ਆਪ ਉਤਰ ਜਾਂਦਾ? ਕਿਉਂ ਉਤਰ ਜਾਂਦਾ ਭਲਾ? ਜੇ ਲਾਈਨ ਬੰਦ ਹੋਵੇ ਤੇ ਪਾਣੀ ਨਾ ਉਤਰੇ।
ਉਹ ਤਾਂ ਹੁਣੇ ਭਰਿਆ।
ਹੁਣ ਤੇ ਯੂਟਿਲਾਈਜ਼ ਹੋ ਰਿਹਾ ਨਾ, ਯੂਜ਼ ਕਰ ਰਿਹਾ, ਹਰ ਬੰਦਾ ਯੂਜ਼ ਕਰ ਰਿਹਾ ਪਾਣੀ। ਤੁਸੀਂ ਨੋਟ ਕਰਨਾ, ਰਾਤ ਸ਼ਾਮੀ ਪਾਣੀ ਨਿਕਲ ਜਾਏਗਾ, ਨਿਕਲ ਆਏਗਾ ਪਾਣੀ, ਫੇਰ ਨਿਕਲੇਗਾ, ਸਵੇਰੇ ਫੇਰ ਡਾਊਨ ਹੋ ਜਾਏਗਾ, ਫੇਰ ਸਵੇਰੇ ਯੂਜ਼ ਹੋ ਜਾਏਗਾ। ਜੇ ਲਾਈਨ ਬੰਦ ਹੋਵੇ ਤੇ ਪਾਣੀ ਕਦੀ ਵੀ ਨਾ ਜਾਵੇ। ਜੇ ਲਾਈਨ ਚੱਲ ਰਹੀ ਹੈ ਤੇ ਤਾਂ ਹੀ ਪਾਣੀ ਉਤਰ ਰਿਹਾ ਨਾ। ਦੇਖੋ ਕਿੰਨੀ ਬਰਸਾਤ ਹੋਈ ਹੈ।
ਲਾਈਨ ਸਲੋ ਚੱਲ ਰਹੀ ਹੈ ਭਾਜੀ।
ਹਾਂ, ਸਲੋ ਚੱਲ ਰਹੀ। ਸਲੋ ਚੱਲਣ ਦਾ ਕਾਰਨ ਹੈ ਕਿ ਗਾਰਾਂ।
ਪਰ
ਉੱਥੇ ਮਸ਼ੀਨਾਂ ਤਾਂ ਹੀ ਲਾਈਆਂ ਆਪਾਂ।
ਮੇਰੇ ਵੇਂਹਦਿਆਂ ਵੇਂਹਦਿਆਂ ਘੱਟੋ ਘੱਟ 10 ਵਾਰੀ ਮੈਂ ਮਸ਼ੀਨ
ਨਹੀਂ ਵੀਰਾ, ਨਹੀਂ, ਉਹ ਜਿਹੜੀ ਤੁਸੀਂ ਮਸ਼ੀਨ ਕਹਿ ਰਹੇ ਹੋ ਨਾ, ਉਹ ਜੈਟਿੰਗ ਹੈ।
ਰਾਤ ਨੂੰ ਗਾਰ ਲੱਗਦੀ, ਜੈਟਿੰਗ ਲੱਗਦੀ?
ਇਹ ਜੈਟਿੰਗ ਵੀ ਲੱਗਦੀ ਹੈ, ਬਕਟ ਵੀ ਲੱਗਦੀ ਹੈ। ਇਹ ਜਿਹੜੀ ਲੱਗੀ ਹੈ ਸੁਪਰ ਸੈਕਸ਼ਨ ਹੈ, ਇਹ ਗਾਰਾਂ ਕੱਢ ਰਹੀ ਹੈ।
ਮੇਨ ਤੇ ਵੀ ਸੁਪਰ ਸੈਕਸ਼ਨ ਲੱਗੀ ਹੈ ਮੇਨ ਤੇ 20 ਦਿਨ ਬਾਅਦ।
ਨਹੀਂ, ਨਹੀਂ।
ਨਾਰਾਇਣਗੜ੍ਹ ਚੌਂਕ 'ਚ, ਉਹ ਚਿਕਨ ਵਾਲੇ ਦੇ ਬਾਹਰ ਮੇਨ ਤੇ।
ਹਾਂ, ਜਿਹੜੀ ਜਿਹੜੀ ਲਾਈਨ ਬੰਦ ਹੁੰਦੀ ਜਾਏਗੀ, ਹਾਂ, ਬਿਲਕੁਲ ਉਧਰ ਹੀ ਲਵਾ ਰਹੇ ਹਾਂ। ਤੁਹਾਡੇ ਏਰੀਆ ਕਰਕੇ ਹੀ ਲਵਾ ਰਹੇ ਹਾਂ।
ਉਹ ਫਿਰ ਉਹ ਥੱਲੋਂ ਡਾਊਨ ਹੈ ਸਾਰਾ।
ਕਿਹੜਾ?
ਆਹ ਜਿਹੜੇ ਆ ਬੈਲ ਚੈਂਬਰ ਡਾਊਨ ਆ, ਫਿਰ ਐਂ ਕਰਕੇ ਤਾਂ ਚੜਾਈ।
ਮੇ ਬੀ ਹੋ ਸਕਦਾ। ਦੇਖੋ, ਮੈਨੂੰ ਇਹਦੇ ਲੈਵਲ ਦਾ ਨਹੀਂ ਪਤਾ।
ਤੁਹਾਡੇ ਬੰਦਿਆਂ ਨੂੰ ਸਾਰਾ ਪਤਾ, ਉਹਨਾਂ ਨੂੰ ਸਾਰਾ ਪਤਾ, ਜਿਹੜੇ ਸਾਫ਼ ਕਰਨ ਆਉਂਦੇ ਉਹਨਾਂ ਨੂੰ ਸਾਰਾ ਪਤਾ।
ਕਰਕੇ ਗਏ ਨਾ ਭਾਜੀ।
ਕੰਮ ਕਰਦੇ।
ਐਕਚੁਅਲੀ corporesion ਨੇ।
ਮੈਂ ਤੁਹਾਨੂੰ ਹੁਣ ਬੇਨਤੀ, ਮੈਨੂੰ ਬਸ ਇੰਨਾ ਬੇਨਤੀ ਆ ਕਿ ਤੁਸੀਂ ਆਹ ਮਸਲਾ ਹੱਲ ਕਰ ਦਿਓ। ਤੁਹਾਨੂੰ ਮੈਂ ਮੇਨ ਮਸਲਾ ਦੱਸਤਾ ਕਿ ਸਾਰੇ ਚੈਂਬਰ ਅੱਗੋਂ ਖਾਲੀ ਆ। ਇਹ problem ਹੈਗੀ ਜੇ, ਇੰਨੀ ਇੰਨੀ problem ਜੇ।
ਤੁਸੀਂ 6 ਜੂਨ ਕਹਿ ਰਹੇ ਹੋ, ਮੈਂ ਤੁਹਾਡੇ ਕੋਲ ਇੱਕ ਹਫ਼ਤਾ।
ਠੀਕ ਆ, ਠੀਕ ਆ, ਓਕੇ, ਡਨ ਜੀ।
ਕਿਉਂ ਟੈਨਸ਼ਨ?
ਠੀਕ ਆ, ਠੀਕ।
ਮੈਂ ਕਿਹੜਾ ਇੱਥੋਂ ਚਲੇ ਜਾਣਾ, ਹੈ ਨਾ? ਮੈਂ ਤਾਂ ਪੂਰੀ ਲਾਈਫ ਲਾਇਬਿਲਿਟੀ ਹੈ ਜੀ ਮੇਰੀ ਤੇ ਜਵਾਬਦੇਹੀ।
ਸਰ, ਮੈਨੂੰ ਪਤਾ ਤੁਸੀਂ ਦਫ਼ਤਰ ਵਧੀਆ ਹੈ, ਪਰ ਇਹੋ ਉੱਥੋਂ ਦਿੱਕਤ ਆਉਂਦੀ ਆ ਜਦੋਂ ਆਪਾਂ ਵਾਰ-ਵਾਰ ਮਸਲਾ ਕਹੀਏ ਤਾਂ ਮਸਲਾ ਹੱਲ ਨਾ ਹੋਵੇ। ਆਹ ਇੰਨੀ problem ਜੇ ਬਸ।
ਵੀ ਨਹੀਂ ਚੱਲੀਆਂ।
ਆਹ ਇੰਨੀ problem ਜੇ, ਇੰਨੀ ਕੁ।
ਦੇਖੋ, ਤੁਸੀਂ ਐਕਸਲੇਸ਼ਨ ਕੀਤੀ, ਹਾਈਲਾਈਟ ਹੋਇਆ ਤੇ ਗੱਡੀਆਂ ਲੱਗਣੀਆਂ ਸ਼ੁਰੂ ਹੋਈਆਂ। ਜੀ, ਜੀ।
ਇਹ ਤੁਹਾਡੇ ਕਰਕੇ ਲੱਗ ਰਹੀ ਹੈ।
problem ਵੀ ਸਰ ਆਹ ਲਾਈਨ ਤੋਂ ਲੈ ਕੇ ਇਦਾਂ ਹੀ ਹੈ, ਇੱਥੋਂ ਤੱਕ ਕਿ ਗਾਂਹ ਨਹੀਂ ਹੈਗੀ ਕਿਤੇ।
ਕੋਈ ਚੱਕਰ ਨਹੀਂ। ਪਹਿਲੇ ਅਸੀਂ ਜਿਹੜਾ ਡਾਊਟ, ਸਾਡੇ ਟੈਕਨੀਕਲ ਬੰਦੇ ਜਿਹੜੇ ਸੀਵਰਮੈਨ ਆਉਂਦੇ ਨੇ, ਸਾਨੂੰ ਇੱਕੋ ਹੀ ਗੱਲ ਕਹਿੰਦੇ ਜੀ, ਮੇਨ ਬੰਦ ਆ, ਆਪਾਂ ਮੇਨ ਚਾਲੂ ਕਰਾ ਲਈਏ ਤੇ ਫਿਰ ਆਪਾਂ ਗੱਲ ਕਰਾਂਗੇ ਉਹਨਾਂ
ਤੁਸੀਂ
ਮੈਂ ਇਹੀ ਕਹਿੰਦਾ ਕਿ ਜਦੋਂ ਵੀ ਹੁੰਦੀ problem ਮੇਨ ਬੰਦ ਹੈ, ਕਿਉਂਕਿ ਇੱਥੋਂ ਤੱਕ ਪੁੱਜਿਆ ਗਿਆ, ਮੈਨੂੰ ਪਤਾ ਕਿ ਇੰਨੀ ਇੰਨੀ ਰੇਂਜ 'ਚ ਆ ਬਸ ਮਸਲਾ।
Don't worry. ਆਪਾਂ ਜਿਹੜੀ ਉਹਨਾਂ ਦੀ ਪਿਨ ਆਊਟ ਹੈ ਨਾ ਕਿ ਮੇਨ ਬੰਦ, ਮੇਨ
ਮੇਨ ਬੰਦ, ਉਹ ਨਹੀਂ ਕਰਨੀ। ਮੈਂ ਤੁਹਾਨੂੰ ਦੱਸਤਾ ਸੀ, ਮੈਂ ਤਾਂ ਹੀ ਕਿਹਾ ਸੀ ਉਹਨਾਂ ਨੂੰ ਬੁਲਾਓ।
Don't worry.
ਜਿਨ੍ਹਾਂ ਨੇ ਕਿਹਾ ਸੀ, ਮੈਂ ਤੁਹਾਨੂੰ ਕਿਹਾ ਸੀ ਉਹਨਾਂ ਨੂੰ ਬੁਲਾਓ।
ਮੈਂ ਵੈਸੇ ਤੁਸੀਂ ਮੈਨੂੰ ਕਿਹਾ ਵੀ ਪਿੱਛੇ ਖਾਲੀ ਹੈ, ਮੈਂ ਤਾਂ ਆਇਆ।
ਤੁਹਾਡੇ ਨਾਲ ਕੋਈ ਨਹੀਂ, ਮੈਂ ਇਸੇ ਕਰਕੇ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਬੁਲਾਓ, ਕਹਿੰਦੇ ਮੇਨ ਮੇਨ ਜਦੋਂ ਵੇਖੋ ਹੀ ਆ ਕਿ ਮੋਟਰਾਂ ਬੰਦ ਆ।
ਕੋਈ ਚੱਕਰ ਨਹੀਂ, ਅਬ ਮੈਨੂੰ ਦਿਓ, ਹਫਤਾ ਦਿਓ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕਰਵਾ ਦਿੰਦਾ।
ਬਾਈਟ ਕਰ ਲਓ ਇਹਨਾਂ ਦੀ।
ਹਾਂਜੀ, ਹਾਂਜੀ, ਕਰ ਲੱਗਾ। ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਜੀ, ਕੀ problem ਆ ਰਹੀ ਹੈ ਜੀ ਇਹ ਇਲਾਕੇ ਦੇ ਵਿੱਚ?
ਇਹ ਨਿਮਲਾ ਕਲੋਨੀ ਇਲਾਕਾ ਜੀ, ਗਲੀ ਨੰਬਰ 2 ਵਾ। ਆਪਾਂ ਗੁਰਕਿਰਪਾ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਹਾਂ ਮੈਂ, ਤੇ ਨਾਲ ਭਾਜੀ ਪ੍ਰਧਾਨ ਜੀ ਨੇ, ਨਾਲ ਰਜੀਵ ਅਰੋੜਾ ਜੀ ਤੇ ਸੀਨੀਅਰ ਮੀਤ ਪ੍ਰਧਾਨ ਨਾਲ ਗਗਨ ਜੀ ਆ। ਮੇਨ ਮਸਲਾ ਕਿ ਇਲਾਕੇ ਵਿੱਚ ਗਲੀ ਨੰਬਰ 2 ਵਿੱਚ ਸਿਰਫ ਦੋ ਚੈਂਬਰ ਭਰੇ ਰਹਿੰਦੇ ਨੇ, ਦੋ ਚੈਂਬਰ ਬਣੇ ਰਹਿੰਦੇ। 6 ਜੂਨ ਤੋਂ ਪਹਿਲਾਂ ਦੀਆਂ ਕੰਪਲੇਂਟਾਂ ਦੇ ਰਹੇ ਆ ਜੇਈ ਸੁਨੀਲ ਜੀ ਨੂੰ, ਗੁਰਜਿੰਦਰ ਜੀ ਨੂੰ, ਸੀਨੀਅਰ ਡਿਪਟੀ ਮੇਅਰ ਜੀ ਨੂੰ ਤੇ ਉੱਤੋਂ ਤੱਕ ਕਮਿਸ਼ਨਰ ਤੱਕ ਆਪਾਂ ਕੰਪਲੇਂਟਾਂ ਪਾਈਆਂ ਕਿ ਆਹ ਮਸਲਾ ਹੱਲ ਕਰੋ ਕਿ ਦੋ ਚੈਂਬਰ ਭਰੇ ਰਹਿੰਦੇ ਆ, ਬਾਕੀ ਅੱਗੇ ਦੇ ਸਾਰੇ ਖਾਲੀ ਆ। ਤੇ ਅੱਜ ਉਹਨੂੰ ਲੈ ਕੇ ਮੈਂ ਸੁਨੀਲ ਜੇਈ ਜੀ ਨੂੰ ਫੋਨ ਕੀਤਾ ਹੈ ਤੇ ਉਹਨਾਂ ਨੇ ਲਾਈਨ ਤੇ ਲੈ ਕੇ ਸੁਰਿੰਦਰ ਸੁਪਰਵਾਈਜ਼ਰ ਜੀ ਨਾਲ ਗੱਲ ਕਰਾਈ ਆ। ਉਹ ਕਹਿੰਦੇ, "ਭਾਜੀ, ਮੇਨ ਭਰੀ ਹੋਈ ਆ।" ਜਦੋਂ ਤੇ ਕਹੀਏ ਕਿ ਮੇਨ ਭਰੀ ਹੋਈ ਜਾਂ ਮੋਟਰਾਂ ਨਹੀਂ ਚੱਲੀਆਂ, ਇਹਨਾਂ ਦਾ ਇਹੋ ਵਰਡਿੰਗ ਹੁੰਦੀ ਆ। ਕਦੀ ਇਹਨਾਂ ਜ਼ਮੀਨੀ ਪੱਧਰ ਤੇ ਜਾ ਕੇ ਉਸ ਕੰਪਲੇਂਟ ਵਾਲੀ ਜਗ੍ਹਾ ਤੇ ਕਦੀ ਜਾ ਕੇ ਇਹਨਾਂ ਵੇਖਿਆ ਨਹੀਂ ਕਿ ਇਲਾਕਾ ਵਾਸੀਆਂ ਦੀ ਕੀ ਮੁਸ਼ਕਲ ਆ, ਕੀ ਪਤਾ ਛੋਟੇ ਨਿੱਕੇ ਜਿਹੇ ਟੋਟੇ ਵਿੱਚੋਂ problem ਆ ਕਿ ਆਪਾਂ ਵਾਂਸ ਮਾਰ ਕੇ ਸਾਫ਼ ਕਰ ਦਈਏ। ਇਹ ਦਫ਼ਤਰੇ ਬੈਠੇ ਰਹਿੰਦੇ ਸੁਨੀਲ ਜੇਈ ਜੀ ਤੇ ਨਾ ਬਾਹਰ ਨਿਕਲਦੇ ਆ। ਤੇ ਜਦੋਂ ਵੀ ਕੋਈ ਵੀ ਮਸਲਾ ਹੱਲ ਹੈ, ਬਸ ਉੱਥੋਂ ਕਹਿ ਦਿੰਦਾ ਕਿ ਮੇਨ ਭਰੀ ਆ, ਮਗਰ ਮੋਟਰਾਂ ਚੱਲਦੀਆਂ, ਉਹ ਕਿਸਾਨ ਆ ਕੇ ਬੰਦ ਕਰਾ ਜਾਂਦੇ ਆ। ਜਦ ਕਿ ਇਹ problem ਹੈਗੀ ਆ ਸਿਰਫ ਥੋੜ੍ਹੇ ਜਿਹੇ ਨਿੱਕੇ ਟੋਟੇ ਦੀ, ਉਹਨੂੰ ਸਾਫ਼ ਕੀਤਾ ਜਾਵੇ, ਚੈਂਬਰ ਦੋ ਖਾਲੀ ਹੋ ਜਾਣੇ। ਬਾਕੀ ਸੁਰਿੰਦਰ ਜੇਈ ਜੀ, ਸੁਪਰਵਾਈਜ਼ਰ ਸਾਹਿਬ ਆਏ ਨੇ, ਉਹਨਾਂ ਨੂੰ ਦਿਖਾਇਆ ਕਿ ਵੇਖੋ, ਆਹ ਦੋ ਚੈਂਬਰ ਭਰੇ, ਬਾਕੀ ਅਗਲੇ ਸਾਰੇ ਖਾਲੀ ਆ। ਜੇ ਮੇਨ ਭਰੀ ਹੋਵੇ, ਮੇਨ ਦਾ problem ਹੋਵੇ ਸਾਰੀ, ਤੇ ਫਿਰ ਅਗਲੇ ਚੈਂਬਰ ਕਿਉਂ ਖਾਲੀ ਹੈਗੇ ਆ? ਆਖਰ ਵਾਲੇ ਦੋ ਹੀ ਉਹਦਾ ਨਾਂ ਕੀ ਭਰੇ ਰਹਿਣੇ ਆ। ਕਿ ਇੱਥੇ ਦੇਖਿਆ ਜਾਂਦਾ ਕਿ ਨਗਰ ਨਿਗਮ ਦੇ ਅਧਿਕਾਰੀਆਂ, ਕਰਮਚਾਰੀਆਂ ਦੀ ਅਣਗਹਿਲੀ ਦੇਖੀ ਗਈ ਆ, ਜਿਹਨੂੰ ਆਪਾਂ ਨਿੰਦਾ ਕਰਦੇ ਆ। ਤੇ ਮੈਂ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਤੇ ਅੰਮ੍ਰਿਤਸਰ ਮੇਅਰ ਨਗਰ ਨਿਗਮ ਜੀ ਨੂੰ ਬੇਨਤੀ ਕਰਦਾ ਹੈ ਕਿ ਇਹੋ ਜਿਹੇ ਜੇਈ ਨੂੰ ਇੱਥੋਂ ਬਦਲਿਆ ਜਾਵੇ, ਜਿਹੜਾ ਕਿ ਆਪ ਜ਼ਮੀਨੀ ਪੱਧਰ ਤੇ ਆ ਕੇ ਆਪ ਇਲਾਕੇ ਦੀ ਮੁਸ਼ਕਲ ਨਹੀਂ ਵੇਖਦਾ, ਬਸ ਉੱਥੋਂ ਹੀ ਬੈਠਿਆ ਹੀ ਕਿ ਭਾਜੀ ਅਗਲੋਂ ਬੰਨੇ ਮੇਨ ਭਰੀ ਪਈ ਆ, ਪਾਣੀ ਨਹੀਂ ਚੱਲਦਾ, ਮੋਟਰਾਂ ਬੰਦ ਆ। ਇੰਨੀ ਮੈਂ ਬੇਨਤੀ ਕਰਦਾ ਕਿ ਇਹਨੂੰ ਮਸਲੇ ਨੂੰ ਜਲਦੀ ਤੋਂ ਹੱਲ ਕਰਾਇਆ ਜਾਵੇ ਤੇ ਇਲਾਕੇ ਵਿੱਚੋਂ ਸੁਨੀਲ ਜੇਈ ਨੂੰ ਬਦਲਿਆ ਜਾਵੇ।
ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜੀਵ ਅਰੋੜਾ ਜੀ। ਮੈਂ ਆਪਣਾ Guru Kirpa Sports and Sports Welfare Society ਦਾ ਪ੍ਰਧਾਨ ਬੋਲ ਰਿਹਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਇਹੀ ਹੈ ਜੀ ਕਿ sivreg ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਹੁਣ ਸਾਡੇ ਆਪਣਾ ਚੇਅਰਮੈਨ ਜੀ ਹੈ, ਇਹਨਾਂ ਦੀ ਬਿਲਕੁਲ ਸਾਹਮਣੇ 6 ਜੂਨ ਤੋਂ ਲਗਾਤਾਰ ਕੰਪਲੇਂਟਾਂ ਪਾਈਆਂ ਜਾ ਰਹੀਆਂ। ਉੱਥੇ ਪੂਰੀ ਗਰਕੀ ਭਰੀ ਹੈ, ਨਾਲ ਦੀਆਂ ਨੀਹਾਂ ਜਿਹੜੀਆਂ ਉਹ ਟੁੱਟ ਗਈਆਂ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈ, ਪਾਣੀ ਬਿਲਕੁਲ ਬੰਦ ਹੈ ਔਰ ਪੂਰੀ ਤਰ੍ਹਾਂ ਇਲਾਕੇ 'ਚ ਡੇਂਗੂ, ਚਿਕਨਗੁਨੀਆ ਫੈਲ ਚੁੱਕਿਆ। ਮੈਂ ਖੁਦ ਅੱਜ ਆਪਣੀ ਵਾਈਫ ਦੀ ਰਿਪੋਰਟਾਂ ਲੈ ਕੇ ਆਇਆ ਤੇ ਉਹਨਾਂ ਨੂੰ ਤੇ ਉਸ ਲਈ ਐਡਮਿਟ ਕਰ ਰਹੇ ਸੀ, ਹੁਣ ਸ਼ਾਮ ਨੂੰ ਮੈਂ ਫੇਰ ਲੈ ਕੇ ਜਾਣਾ ਤੇ ਸ਼ਾਇਦ ਉਹ ਅੱਜ ਐਡਮਿਟ ਹੀ ਹੋ ਜਾਣ। ਬਹੁਤ ਬੁਰਾ ਹਾਲ ਹੈ। ਜਿਹੜੇ ਸਾਡੇ ਆਪਣੇ ਇੱਥੇ ਦੇ ਜੇਈ ਹੈ ਸੁਨੀਲ ਜੀ, ਉਹ ਬਿਲਕੁਲ ਨਹੀਂ ਕੋਈ ਕੰਮ ਕਰ ਰਹੇ ਤੇ ਸੁਰਿੰਦਰ ਜੀ ਆਏ ਆ ਵੀ ਦੇਖ ਕੇ ਬਸ ਕਹਿ ਗਏ ਕਿ ਇੱਕ ਹਫ਼ਤਾ ਲੱਗੇਗਾ ਤੇ ਇਹਨੂੰ ਜੰਗੀ ਪੱਧਰ ਤੇ ਕਰਨਾ ਚਾਹੀਦਾ ਹੈ, ਕਿਉਂਕਿ ਪਿਛਲੀ ਵਾਰ ਵੀ ਜਦੋਂ ਡੇਂਗੂ ਫੈਲਿਆ ਸੀ ਤੇ chheharta ਤੋਂ ਹੀ ਫੈਲਿਆ ਸੀ। ਤੇ ਮੈਂ ਹੱਥ ਜੋੜ ਕੇ ਆਪਣੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ, ਜਿਹੜੇ ਆਪਣੇ corporesion ਦਫ਼ਤਰ ਹੈ, ਉਹਨਾਂ ਨੂੰ ਕਿ ਇੱਥੇ ਜੋ ਵੀ ਇਹਨੂੰ ਜੰਗੀ ਪੱਧਰ ਤੇ ਕਰੋ ਤੇ ਇਹਦਾ ਮਸਲਾ ਹੱਲ ਕੀਤਾ ਜਾਵੇ ਤੇ ਇਹ sivreg ਸਾਰੇ ਖੋਲ੍ਹੇ ਜਾਣ।